ਹੈਲੋ ਫਰੈਂਡ, ਇਹ ਅਸੀਂ ਵਿੰਡੋ ਦਾ door ਲਿਆ ਹੋਇਆ ਹੈ। ਇਹ ਮਰੀਦੀ ਪੱਲਾ ਅਸੀਂ ਠੋਕਿਆ ਹੋਇਆ ਹੈ। ਇਹਦੀ ਨਿਸ਼ਾਨ ਕਿਸ ਤਰ੍ਹਾਂ ਲਗਾਵਾਂਗੇ, ਤੁਹਾਨੂੰ ਵਿਖਾਵਾਂਗੇ। ਪਹਿਲੇ ਅਸੀਂ ਇਹ ਲਰਾਂ ਲੈ ਲਈਆਂ, ਜਿਹੜੇ ਇਹਦਾ ਸਾਈਜ਼ ਉਹ ਉੱਪਰ ਸਕਰੀਨ 'ਤੇ ਆਉਂਦਾ ਪਿਆ, ਉਹਦੇ ਨਾਲ ਅਸੀਂ 3-3 ਇੰਚੀ ਇਹ ਲੰਬੀਆਂ ਲਰਾਂ ਲੈ ਲਈਆਂ ਔਰ ਸਿੱਧੀਆਂ ਕਰ ਲਈਆਂ ਰੰਦ ਕੇ ਮਸ਼ੀਨ 'ਤੇ ਅਸੀਂ। ਔਰ ਇਹਦੇ ਜਿਹੜੀ ਲਰਾਂ ਦੀ ਚੌੜਾਈ 4 ਇੰਚੀ ਔਰ ਇਹਦੇ ਜਿਹੜੇ ਨਿੰਮੇ ਹੈ ਉਹ ਵੀ 4 ਇੰਚੀ ਹੈ। ਇੱਕ ਸਾਰੇ ਨਾਲ ਸਾਈਜ਼ ਹੈ। ਅਸੀਂ ਪਹਿਲੇ ਦਰਸ਼ ਲਗਾ ਲਾਂਗੇ ਸਾਫ ਸਾਈਡ। ਦੋ ਲਰਾਂ ਨੂੰ ਦਰਸ਼ ਲਗਾਉਣ ਤੋਂ ਬਾਅਦ ਅਸੀਂ ਨਿਸ਼ਾਨ ਲਗਾਵਾਂਗੇ। 3 ਇੰਚੀ ਫਾਲਤੂ, ਇਸ ਕਰਕੇ ਅਸੀਂ ਸਿਰੇ 'ਤੇ 1.5 ਇੰਚੀ ਪਹਿਲੇ ਨਿਸ਼ਾਨ ਲਗਾ ਲਾਂਗੇ ਸਿਰੇ 'ਤੇ, ਜਿਹੜਾ ਇਹਦਾ ਸਿਰਾ ਵਧਿਆ ਰਹੇਗਾ। ਔਰ ਨਿਸ਼ਾਨ ਤੋਂ ਰੱਖ ਕੇ ਅਸੀਂ 49.3 ਕਰ ਲਾਂਗੇ, 49 ਇੰਚੀ 3 ਸੂਤ, 2 ਸੂਤ ਇਹਦੇ 'ਚ ਵਾਧਾ ਰੱਖਾਂਗੇ। ਉਸ ਤੋਂ ਬਾਅਦ ਅਸੀਂ ਇਹ 4 ਇੰਚੀ ਦਾ ਨਿੰਮਾ ਹੈ ਔਰ ਤੁਸੀਂ ਇਸ ਤਰ੍ਹਾਂ ਵੀ ਨਿਸ਼ਾਨ ਲਗਾ ਸਕਦੇ ਹੋ, ਬਾਹਰੋਂ ਬਰਾਬਰ ਕਰਕੇ ਅੰਦਰ ਨਿਸ਼ਾਨ ਲਗਾ ਦਿਓ ਨਿੰਮੇ ਨਾਲ ਹੀ, ਜਾਂ ਫੀਤੇ ਨਾਲ ਵੀ ਅਸੀਂ ਲਗਾ ਸਕਦੇ ਹਾਂ 4 ਇੰਚੀ। ਉਸ ਤੋਂ ਬਾਅਦ ਅਸੀਂ ਮਰੀਦ ਦਾ ਨਿਸ਼ਾਨ ਲਗਾਵਾਂਗੇ। 5 ਸੂਤ ਦੀ ਅਸੀਂ ਮਰੀਦ ਰੱਖਾਂਗੇ ਇਹਦੀ, ਜਿਹੜੀ ਕਲਮ ਕਟੀਚੇਗੀ। ਔਰ ਉਸ ਤੋਂ ਬਾਅਦ ਅਸੀਂ 2.25 ਇੰਚੀ ਇਹਦਾ ਚੂਲ ਦਾ ਨਿਸ਼ਾਨ ਲਗਾ ਦਾਂਗੇ। ਔਰ ਦੋਨੋਂ ਸਾਈਡ ਹੀ ਅਸੀਂ ਸੇਮ ਹੀ ਕਰਾਂਗੇ, ਕਿਉਂਕਿ ਸਾਡੇ ਜਿਹੜੇ ਨਿੰਮੇ ਆ ਉਹ ਬਰਾਬਰ ਹੈ। ਉਹਨੂੰ ਖੁਰਜੀ ਵੀ ਕਹਿ ਦਿੰਦੇ ਆ ਕਈ, ਆਪਣੇ ਆਪਣੇ ਇਲਾਕੇ ਦੀ ਇਹ ਭਾਸ਼ਾ ਹੁੰਦੀ ਹੈ। ਔਰ ਇਸ ਤਰ੍ਹਾਂ ਅਸੀਂ ਇਹਨੂੰ ਨਿਸ਼ਾਨ ਲਗਾ ਦਾਂਗੇ ਔਰ ਦੋਵੇਂ ਇਹਦੀ ਅਸੀਂ ਲਰਾਂ ਬਰਾਬਰ ਕਰਕੇ ਗੁਣੀਆਂ ਨਾਲ ਹੁਣ ਅਸੀਂ ਇਹਦੇ ਨਿਸ਼ਾਨ ਖਿੱਚ ਦਾਂਗੇ। ਇਹ ਮਰੀਦ ਦਾ 5 ਸੂਤ ਦਾ ਔਰ ਉਸ ਤੋਂ ਬਾਅਦ ਅਸੀਂ ਚੂਲ ਦਾ ਗਿੱਚੀ ਟੱਕ ਦਾ ਨਿਸ਼ਾਨ ਲਗਾ ਦਾਂਗੇ। ਤੁਸੀਂ ਵੇਖ ਸਕਦੇ ਹੋ, ਇਹਨੂੰ ਪਲਟ ਕੇ ਅਸੀਂ ਦੋਵਾਂ ਨੂੰ ਇਕੱਠੇ ਨਿਸ਼ਾਨ ਲਗਾ ਦਾਂਗੇ। ਇਹ ਜਿਹੜਾ 5 ਸੂਤ ਦਾ ਮਰੀਦ ਦਾ ਨਿਸ਼ਾਨ ਹੈ, ਤੁਸੀਂ ਜਿਹੜਾ ਸੈਂਟਰ ਜੋ ਨਿਸ਼ਾਨ ਜਾਂਦੇ ਪਏ ਇਹਦੇ 'ਚ ਸੁਰਾਖ ਕਰਨੇ ਆ। ਜਿਹੜੇ ਹੁਣ ਅਸੀਂ ਨਾਲ ਨਿਸ਼ਾਨ ਲਗਾ ਕੇ ਵਿਖਾਵਾਂਗੇ, ਇਹਦੇ ਸੁਰਾਖ ਹੋ ਜਾਣਗੇ। ਹੁਣ ਅਸੀਂ ਦੋਵੇਂ ਲਰਾਂ ਨੂੰ ਪੱਟਦਾਰ ਦੀ ਰੱਖ ਕੇ ਇਹਨਾਂ ਨੂੰ ਮਾਪ ਲਾਂਗੇ। ਵੈਸੇ ਤੇ 4-4 ਇੰਚੀ ਤੇ 8 ਇੰਚੀ ਹੋਏਗਾ, ਤੁਹਾਨੂੰ ਫਿਰ ਇਹ ਵਿਖਾ ਦਿੰਦੇ। 8 ਇੰਚੀ ਹੋ ਗਿਆ। ਅਸੀਂ ਹੁਣ ਇਹਦੇ ਨਿੰਮਿਆਂ ਦੀ ਟਪਾਈ ਕਰਾਂਗੇ। ਅਸੀਂ ਇਹਦੇ ਦੋਵੇਂ ਨਿੰਮੇ ਲੈ ਲਾਂਗੇ ਔਰ ਇਹ ਵੀ ਅਸੀਂ ਅੱਧਾ ਇੰਚੀ ਫਾਲਤੂ ਬਣਾਏ ਹੋਏ ਆ, 20 ਇੰਚੀ ਦਾ ਅਸੀਂ ਬਣਾਇਆ ਹੈ, ਅੱਧੇ ਤੋਂ ਵੀ ਅਸੀਂ ਜ਼ਿਆਦਾ ਹੀ ਫਾਲਤੂ ਬਣਾਇਆ ਹੋਇਆ ਨਿੰਮਾ। ਇਹਨੂੰ ਅਸੀਂ ਦਰਸ਼ ਲਗਾ ਲਾਂਗੇ। ਉਹ ਤੋਂ ਬਾਅਦ ਅਸੀਂ 4 ਇੰਚੀ ਲਾ ਰਹੇ, 4.25 'ਤੇ ਅਸੀਂ ਨਿਸ਼ਾਨ ਲਗਾ ਲਾਂਗੇ। ਉਹ ਤੋਂ ਬਾਅਦ ਸਾਡੀ ਲਰਾਂ ਦੀ ਚੌੜਾਈ 8 ਇੰਚੀ ਸੀ, 8 ਇੰਚੀ 'ਤੇ ਫੀਤਾ ਰੱਖਾਂਗੇ ਔਰ ਅਸੀਂ ਇਹਨੂੰ 19.3 ਦੀ ਟਪਾਈ ਕਰਾਂਗੇ। 2 ਸੂਤ ਇਹਦੇ 'ਚ ਵਾਧਾ ਰੱਖ ਦਾਂਗੇ। ਉਸ ਤੋਂ ਬਾਅਦ 5 ਸੂਤ ਅਸੀਂ ਅੱਗੇ ਨਿਸ਼ਾਨ ਲਗਾ ਦਾਂਗੇ ਮਰੀਦ ਦਾ, ਜਿਹੜੀ ਸਾਡੀ ਕਲਮ ਕਟੀਚੇਗੀ। ਦੋਨੋਂ ਸਾਈਡ ਬਾਰ-ਬਾਰ ਵਾਲੀ ਸਾਈਡ ਤੁਸੀਂ 5 ਸੂਤ ਇਹਨੂੰ ਵਧਾ ਦੇਣਾ। ਜਿੰਨੀ ਵੀ ਤੁਸੀਂ ਕਲਮ ਜਾਂ ਮਰੀਦ ਰੱਖਣੀ ਹੈ ਓਨਾ ਤੁਸੀਂ ਵਧਾ ਦੇਣਾ। ਯਦੀ ਅੱਧਾ ਇੰਚੀ ਰੱਖੋਗੇ ਤਾਂ ਅੱਧਾ ਇੰਚੀ ਵਧਾ ਦੇਣਾ, 5 ਸੂਤ ਰੱਖੋਗੇ ਤਾਂ 5 ਸੂਤ ਵਧਾ ਦੇਣਾ। ਔਰ ਇਸ ਤਰ੍ਹਾਂ ਇਹਦੇ ਅਸੀਂ ਨਿਸ਼ਾਨ ਖਿੱਚ ਦਾਂਗੇ ਨਿੰਮੇ ਦੇ ਵੀ।
ਹੁਣ ਅਸੀਂ ਅਗਲੇ ਨਿਸ਼ਾਨ ਤੋਂ ਗੁਣੀਆ ਖਿੱਚਣਾ ਸਾਰਾ। ਅਗਲੇ ਨਿਸ਼ਾਨ ਤੋਂ ਤੁਸੀਂ ਇਹ ਗੁਣੀਆ ਖਿੱਚ ਦੇਣਾ ਦੋਵੇਂ ਸਾਈਡ ਤੋਂ। ਅਗਲੀ ਸਾਈਡ ਤੋਂ ਅਸੀਂ ਗੁਣੀਆ ਖਿੱਚ ਦਾਂਗੇ, ਗੁਣੀਆਂ ਦਾ ਨਿਸ਼ਾਨ ਲਗਾ ਦਾਂਗੇ ਨਿੰਮਿਆਂ ਤੇ ਸਿੱਧੇ। ਇਹ ਸਾਡੇ ਨਿਸ਼ਾਨ ਲੱਗ ਗਏ ਆ। ਹੁਣ ਤੁਹਾਨੂੰ ਅਸੀਂ ਮਰੀਦ ਦਾ ਨਿਸ਼ਾਨ ਲਗਾ ਵਿਖਾਵਾਂਗੇ, ਕਲਮ ਕਿਸ ਤਰ੍ਹਾਂ ਇਹਦੀ ਲੱਗੇਗੀ। ਇਹ ਵੇਖੋ, 500 ਦਾ ਨਿਸ਼ਾਨ ਹੈ ਸਾਡਾ। ਪਹਿਲੇ ਅਸੀਂ ਇਹ ਬਿਗੁਲ ਗੁਣੀਆ ਲੈ ਲਾਂਗੇ। ਅਸੀਂ ਕਲਮ ਵਾਲਾ ਗੁਣੀਆ ਵੀ ਕਹਿੰਦੇ ਹਾਂ, ਬਿਗੁਲ ਗੁਣੀਆ ਵੀ ਕਹਿ ਦਿੰਦੇ ਹਾਂ ਇੱਥੇ। ਇਹਨੂੰ ਪਹਿਲੇ ਇਹਦੀ ਸੈਟਿੰਗ ਕਰਾਂਗੇ ਅਸੀਂ। ਕਿਸ ਤਰ੍ਹਾਂ ਕਰਨੀ ਹੈ ਕਲਮ ਦਾ ਨਿਸ਼ਾਨ ਲਗਾਉਣਾ ਤੁਸੀਂ। ਇਹ 500 ਤੇ ਸਾਡਾ ਅੱਗੇ ਨਿਸ਼ਾਨ ਹੈ ਔਰ 500 ਤੇ ਤੁਸੀਂ ਇੱਧਰ ਦਾ ਨਿਸ਼ਾਨ ਲੈ ਲੈਣਾ ਹੈ। 500 ਤੇ ਸਾਡਾ ਲੱਗਾ ਹੀ ਹੋਇਆ ਔਰ 500 ਤੁਸੀਂ ਇਸ ਤਰ੍ਹਾਂ ਨਿਸ਼ਾਨ ਲਗਾ ਕੇ ਆਹ 500 ਦਾ ਸਾਡੇ ਇਸ ਤਰ੍ਹਾਂ ਨਿਸ਼ਾਨ ਲੱਗ ਗਿਆ। ਇਹ ਮੁਰੱਬੇ 'ਚ ਹੋ ਗਿਆ। ਹੁਣ ਇਹਦਾ ਅਸੀਂ ਗੁਣੀਆਂ ਦੀ ਕਲਮ ਬਣਾ ਲਾਂਗੇ। ਤੁਸੀਂ ਉਸ ਤਰ੍ਹਾਂ ਨਿਸ਼ਾਨ ਤੇ ਕੋਣੇ ਤੋਂ ਕੋਣਾ ਮਿਲਾ ਕੇ ਇਹ ਸੈਟਿੰਗ ਕਰ ਲੈਣੀ ਹੈ ਔਰ ਸਾਰਿਆਂ ਦੇ ਅਸੀਂ ਇਸ ਤਰ੍ਹਾਂ ਹੀ ਲਗਾ ਦਾਂਗੇ। ਬਾਕੀ ਦੀ ਲੋੜ ਨਹੀਂ ਹੈਗੀ ਤੁਹਾਨੂੰ, ਬਸ ਇੱਕ ਵਿਖਾਉਣ ਵਾਸਤੇ ਤੁਹਾਨੂੰ ਸੈਟਿੰਗ ਕਿਸ ਤਰ੍ਹਾਂ ਕਰਾਂਗੇ। ਇਸ ਤਰ੍ਹਾਂ ਗੁਣੀਆਂ ਨਾਲ ਸਾਰੇ ਲਰਾਂ ਔਰ ਨਿੰਮਿਆਂ ਤੇ ਨਿਸ਼ਾਨ ਲਗਾ ਦਾਂਗੇ। 500 ਦੇ ਤੁਸੀਂ ਬੈਕ ਵਾਲੇ ਤੋਂ ਰੱਖੋਗੇ ਤਾਂ ਅੱਗੇ ਨਿਸ਼ਾਨ ਲਗਾ ਦੇਣਾ, ਬੈਕ ਤੋਂ ਅੱਗੇ ਜਿਹੜਾ ਬੈਕ ਸਾਈਡ ਤੇ ਨਿਸ਼ਾਨ ਹੈ 500 ਦਾ, ਉਸ ਤੋਂ ਅੱਗੇ ਅਸੀਂ ਕਲਮ ਦਾ ਨਿਸ਼ਾਨ ਲਗਾ ਦਾਂਗੇ। ਅਸੀਂ ਗੁਟਕਾ ਬਣਾਇਆ ਹੋਇਆ, ਸੈਂਟਰ 'ਚ ਅਸੀਂ ਲਗਾ ਦਾਂਗੇ ਸੁਰਾਖਾਂ ਦੇ ਔਰ ਚੋਲਾ ਜਿਹਦੇ 'ਚ ਕਰਨੀ ਹੈ। ਅਸੀਂ ਨਿਸ਼ਾਨ ਲਗਾਤੇ ਹੈ। ਇਹ ਤੋਂ ਬਾਅਦ ਅਸੀਂ ਸੁਰਾਖ ਚੂਲਾਂ ਕਰਤੀਆਂ ਪਹਿਲਾਂ ਹੀ ਔਰ ਅਸੀਂ ਇਹਨੂੰ ਬਦਾਮ ਪਾ ਕੇ ਵਿਖਾਵਾਂਗੇ ਤੁਹਾਨੂੰ। ਇਹਦੇ 'ਚ ਖਿੜਕੀ ਦੇ ਸ਼ੀਸ਼ੇ ਵਾਲਾ ਬਦਾਮ ਜਿਹੜਾ ਹੁੰਦਾ ਉਹ ਬਣਾ ਕੇ ਵਿਖਾਵਾਂਗੇ। ਇਹ ਅਸੀਂ ਸਾਈਡ ਤੋਂ 6.5 ਸੂਤ ਔਰ ਇਹਦਾ ਗਹਿਰਾ ਗਹਿਰਾ ਸੀ ਜਿੰਨਾ ਅਸੀਂ ਛੱਡਿਆ 5 ਸੂਤ ਦਾ ਨਿਸ਼ਾਨ ਲਗਾਵਾਂਗੇ। ਇਹਨੂੰ ਮਰੀਦ ਦਾ ਨਿਸ਼ਾਨ, ਜਿੰਨਾ ਅਸੀਂ ਮਰੀਦ ਕੱਟਾਂਗੇ, ਇਹਦੀ ਕਲਮ ਕੱਟਾਂਗੇ, ਉਨਾ ਹੀ ਅਸੀਂ ਇਹਦਾ ਬਦਾਮ ਪਾ ਦਾਂਗੇ। ਅਸੀਂ 5 ਸੂਤ ਇਹਨੂੰ ਗਹਿਰਾ ਕਰ ਦਾਂਗੇ ਔਰ ਅਗਲੀ ਥੜੀ ਇਹਦੀ 6.5 ਸੂਤ ਰੱਖਾਂਗੇ। ਅਸੀਂ ਇਸ ਤਰ੍ਹਾਂ ਸਾਰੀ ਬਦਾਮ ਕੱਢ ਦਾਂਗੇ ਇਹਦੇ, ਵੇਖ ਸਕਦੇ ਹੋ ਤੁਸੀਂ। ਰੂਟਰ ਨਾਲ ਅਸੀਂ ਇਹਦੇ ਬਦਾਮ ਕੱਢ ਦਾਂਗੇ, ਤੁਸੀਂ ਕਟਰ ਨਾਲ ਵੀ ਕੱਢ ਸਕਦੇ ਹੋ।
ਬਦਾਮ ਵਾਲੇ ਰੂਟਰ ਨਾਲ ਹੀ ਅਸੀਂ ਬਦਾਮ ਕੱਢ ਦਾਂਗੇ। ਔਰ ਉਸ ਤੋਂ ਬਾਅਦ ਅਸੀਂ ਇਹ ਕਟਰ ਬੰਨ੍ਹ ਲਿਆ। ਕਟਰ ਨਾਲ ਅਸੀਂ ਇਹਦੀ ਜਿਹੜੀ ਮਰੀਦ ਆ ਉਹ ਕੱਟਾਂਗੇ। ਹੁਣ ਇਹ ਤੁਹਾਨੂੰ ਵਿਖਾਵਾਂਗੇ। ਤੁਸੀਂ ਸੈਟਿੰਗ ਕਰ ਲੈਣੀ ਹੈ ਮਸ਼ੀਨ 'ਤੇ, ਹੱਥ ਨਾਲ ਵੀ ਕੱਟ ਸਕਦੇ ਹੋ। ਇਹ 500 ਤਾਂ ਅਸੀਂ ਪੂਰਾ ਇਹਦੀ ਸੈਟਿੰਗ ਕਰ ਲਈ ਹੈ ਔਰ ਇਹਦੀ ਅਸੀਂ ਮਰੀਦ ਕੱਟ ਦਾਂਗੇ। ਜਿੱਥੇ ਸਾਡੀ ਕਲਮ ਕਟੀਚੇਗੀ, ਉਸ ਹਿਸਾਬ ਨਾਲ ਸੈਟਿੰਗ ਕਰ ਲੈਣੀ ਹੈ। ਇਹ ਸਾਡੀ ਜਿੱਥੇ ਕਲਮ ਕੱਟੀ ਜਾਏਗੀ, ਉੱਥੇ ਤੱਕ ਤੁਸੀਂ ਲੈ ਲੈਣਾ। ਇਸ ਤਰ੍ਹਾਂ ਅਸੀਂ ਨਿੰਮੇ ਔਰ ਲਰਾਂ ਦੀ ਕਟਿੰਗ ਕਰ ਲਾਂਗੇ। ਤੁਸੀਂ ਥੋੜ੍ਹਾ ਪਿੱਛੇ ਰੱਖਣਾ ਹੈ ਤਾਂ ਕਿ ਜਿਹੜੀ ਅਸੀਂ ਕਲਮ ਲੱਗੇ ਉਹਦੇ ਟੱਕ ਨਾ ਵੱਜੇ। ਆ ਵੇਖੋ, ਥੋੜ੍ਹੀ ਥੋੜ੍ਹੀ ਸਾਡੀ ਪਿੱਛੇ ਹੀ ਹੈਗੀ ਹੈ। ਅਸੀਂ ਇਹਦੇ ਟੱਕ ਮਾਰ ਲਿਆ 500 ਦੇ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਹੁਣ ਗਰੂਪ ਪਾਵਾਂਗੇ, ਕਟਰ ਦੇ ਗਰੂਪ ਪਾ ਦਾਂਗੇ ਅਸੀਂ। ਇਹ ਵੀ ਅਸੀਂ ਉੱਪਰ ਕਰ ਲਿਆ 500, ਉੱਥੇ ਠੱਲ ਉੱਥੇ ਬਣੀਚੀ ਹੋਈ ਹੈ ਔਰ ਇਹਨੂੰ ਅਸੀਂ 1.5 ਸੂਤ ਗਹਿਰਾ ਕਰ ਦਾਂਗੇ ਔਰ 500 ਤੇ ਇਹਦੇ ਬਾਰੋ ਬਾਰ ਹੋ ਜਾਏਗਾ। ਆ ਵੇਖੋ, 500 ਤੇ ਗਰੂਪ ਆ ਗਿਆ ਇਹਦਾ। ਜਿੱਥੇ ਅਸੀਂ ਟੱਕ ਲਗਾਇਆ, ਉਹਦੇ ਵਿੱਚ ਹੀ ਇਹ ਸਿੱਧਾ ਆ ਜਾਏਗਾ। ਇਸ ਤਰ੍ਹਾਂ ਤੁਸੀਂ ਗਰੂਪ ਪਾ ਦੇਣਾ। ਜੇ ਤੁਸੀਂ ਮਧਾਣੀ ਨਾਲ ਗੋਲਾ ਘੁਮਾ ਸਕਦੇ ਹੋ, ਗੋਲਾ ਵੀ ਘੁਮਾ ਸਕਦੇ ਹੋ ਇਹਦੇ 'ਚ, ਲੇਕਿਨ ਅਸੀਂ ਗਰੂਪ ਪਾਵਾਂਗੇ ਇਹਦੇ 'ਚ। ਆਪਾਂ ਇਹ ਸਾਰੇ ਇਹਦੀ ਕੰਮ ਪੂਰਾ ਕਰ ਲਿਆ ਇਹਦਾ। ਹੁਣ ਇਹਦੀ ਕਟਿੰਗ ਕਰਾਂਗੇ ਅਸੀਂ। ਅਸੀਂ ਇਹਦੇ ਨਿੰਮਿਆਂ ਦੀ ਕਟਿੰਗ ਕਰ ਦਾਂਗੇ ਔਰ ਗਿੱਚੀ ਟੱਕ ਦਾ ਪਿੱਛੋਂ ਸਾਰਾ ਅਸੀਂ ਉਡਾ ਦਾਂਗੇ। ਔਰ ਆਹ ਵੇਖੋ, ਕਲਮ ਵਿੱਚ ਅਸੀਂ ਜਿੱਥੇ ਨਿਸ਼ਾਨ ਲਗਾ, ਨਿਸ਼ਾਨ ਛੱਡ ਕੇ ਤੁਸੀਂ ਇਹਦੀ ਕਟਾਈ ਕਰਨੀ ਹੈ। ਨਿਸ਼ਾਨ ਦੇ ਉੱਪਰੋਂ ਨਾ ਕਰੋ, ਕਿਉਂਕਿ ਇੱਕ ਅੱਧੀ ਆਰੀ ਨਿਕਲੇਗੀ ਤੇ ਬਿਲਕੁਲ ਕਲਮ ਐ ਸ਼ਾਨਦਾਰ ਮਿਲ ਜੇਗੀ। ਜੇ ਤੁਸੀਂ ਪਹਿਲੀ ਆਰੀ ਉਹਦੇ ਉੱਤੇ ਚਲਾਤੀ ਨਿਸ਼ਾਨ 'ਤੇ, ਤੇ ਪੱਲਾ ਤੁਹਾਡਾ ਜੋੜ ਵੀ ਇਹਦਾ ਬਹੇਗਾ ਨਹੀਂ, ਉਹ ਥੋੜ੍ਹਾ ਖੁੱਲ੍ਹਾ ਰਹਿ ਜਾਏਗਾ। ਇਸ ਕਰਕੇ ਨਿਸ਼ਾਨ ਛੱਡ ਕੇ ਤੁਸੀਂ ਕਟਾਈ ਕਰਨੀ ਹੈ। ਅਸੀਂ ਇਹਦੀ ਕਟਾਈ ਨਿਸ਼ਾਨ ਛੱਡ ਕੇ ਕਰਾਂਗੇ ਸਾਰਿਆਂ ਦੀ। ਇਹ ਵੇਖੋ ਤੁਸੀਂ, ਤੁਹਾਡੇ ਸਾਹਮਣੇ ਅਸੀਂ ਕਟਾਈ ਕਰਕੇ ਵਿਖਾਈ ਹੈ ਤੁਹਾਨੂੰ। ਨਿੰਮੇ ਔਰ ਲਰਾਂ ਦੀ ਇਸ ਤਰ੍ਹਾਂ ਹੀ ਅਸੀਂ ਸਾਰੀ ਕਟਾਈ ਕਰ ਲਾਂਗੇ। ਇਹ ਨਿੰਮਿਆਂ ਦੀ ਕਟਾਈ ਕਰ ਲਈ ਹੈ, ਲਰਾਂ ਦੀ ਵੀ ਇਸ ਤਰ੍ਹਾਂ ਹੀ ਕਰ ਲਾਂਗੇ ਅਸੀਂ। ਔਰ ਇੱਥੇ ਥੋੜ੍ਹੀ ਥੋੜ੍ਹੀ ਅਸੀਂ ਸਿਰਿਆਂ 'ਤੇ ਸਫਾਈ ਲਗਾ ਦਾਂਗੇ ਛੋਟੇ ਰੰਦੇ ਨਾਲ। ਇਹ ਸਾਡਾ ਤਿਆਰ ਹੋ ਗਿਆ। ਹੁਣ ਅਸੀਂ ਇਹਦੇ ਜਿਹੜਾ ਗਿੱਚੀ ਟੱਕ ਹੈ ਥੋੜ੍ਹਾ ਕੱਢ ਦਾਂਗੇ, ਕਿਉਂਕਿ ਜੇ ਸਾਡੀ ਆਰੀ ਨਿਕਲੇਗੀ ਤੇ ਪਿੱਛੋਂ ਅੜੇਗਾ ਨਹੀਂ। ਤੁਸੀਂ ਅੱਧਾ ਇੰਚੀ ਪਿੱਛੋਂ ਕੱਢ ਦੇਣਾ। ਪਿੱਛੋਂ ਤੁਸੀਂ ਅੱਧਾ ਅੱਧਾ ਸੂਤ ਇਹਨੂੰ ਅੰਦਰ ਕੱਢ ਦਿਓ ਟਾਕੇ ਨੂੰ। ਉਸ ਤੋਂ ਬਾਅਦ ਅਸੀਂ ਇਹ ਹੁਣ ਇਹਨੂੰ ਠੋਕ ਦਾਂਗੇ ਪੱਲੇ ਨੂੰ।
ਇਹ ਸਾਡਾ ਖਿੜਕੀ ਦਾ door ਅਸੀਂ ਆਹ ਵੇਖੋ ਠੋਕਤਾ। ਤੁਸੀਂ ਇਹਦੀ ਕਲਮ ਵੇਖ ਸਕਦੇ ਹੋ, ਹਲਕੀ ਫੁਲਕੀ ਇੱਕ ਇੱਕ ਆਰੀ ਨਿਕਲੇਗੀ ਤੇ ਹੋਰ ਵਧੀਆ ਮਿਲ ਜੇਗੀ। ਬਿਲਕੁਲ ਵੇਖੋ, ਫਸਟ ਕਲਾਸ ਇਹ ਮਿਲੀ ਹੋਈ ਹੈ। ਆਹ ਸਾਡਾ ਪੱਲਾ ਤਿਆਰ ਹੋ ਗਿਆ ਸੀ, ਸਫਾਈ ਸਫੂਈ ਲਗਾ ਕੇ ਤਿਆਰ ਕਰਤਾ। ਵੇਖੋ, ਇਹਦਾ 2 ਸੂਤ ਵੱਧ ਹੈ, 49 ਇੰਚੀ 3 ਸੂਤ, ਔਰ ਆਹ ਵੇਖੋ 19 ਇੰਚੀ 3 ਸੂਤ, ਦੋ ਦੋ ਸੂਤ ਵੱਧ ਹੈ ਇਹਦੇ 'ਚ। ਇਸ ਤਰ੍ਹਾਂ ਤੁਸੀਂ ਟਪਾਈ ਕਰ ਲੈਣੀ ਹੈ, ਬਿਲਕੁਲ ਪਰਫੈਕਟ ਤੁਹਾਡਾ ਸਾਈਜ਼ ਆਏਗਾ। ਯਦੀ ਵੀਡੀਓ ਚੰਗੀ ਲੱਗੀ ਹੈ ਤਾਂ ਲਾਈਕ ਕਰੋ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਸਾਰਿਆਂ ਦਾ ਧੰਨਵਾਦ।